ਦੋਸਤੋ, ਬਾਰਿਸ਼ ਉੱਪਰ ਪਤਾ ਨਹੀਂ ਬੱਦਲ ਫਟਿਆ ਜਾਂ ਕੀ ਆ, ਪਰ ਹਾਂ, ਅੱਧੇ ਘੰਟੇ ਵਿੱਚ ਜਿਹੜਾ ਮੀਂਹ ਪਿਆ ਨਾ, ਉਸ ਅੱਧੇ ਘੰਟੇ ਦੇ ਨਾਲ ਇਹ ਪੂਰੀ ਖੱਡ ਚੜ ਗਈ ਆ ਔਰ ਬਹੁਤ ਜ਼ਿਆਦਾ ਬਾਰਿਸ਼ ਹੋਈ ਆ। ਅੱਧੇ ਘੰਟੇ ਵਿੱਚ ਬਾਰਿਸ਼ ਨਾਲ ਇਹ ਹਾਲ ਹੋ ਗਿਆ। ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਆ ਰਿਹਾ ਇੱਥੇ। ਪਾਣੀ ਦੀ ਰਫ਼ਤਾਰ ਦੇਖ ਸਕਦੇ ਹੋ ਤੁਸੀਂ ਕਿੱਦਾਂ ਗੋਲੀ ਵਾਂਗੂ ਪੱਥਰ ਹੀ ਆ ਰਹੇ ਆ ਸਾਰੇ, ਵੱਡੇ ਵੱਡੇ ਪੱਥਰ ਜਿਹੜੇ ਆ ਵਹਾ ਕੇ ਲੈ ਕੇ ਆ ਰਹੇ ਜੀ ਪਾਣੀ ਨਾਲ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੜ੍ਹ ਆਇਆ ਸੀਗਾ ਨਾ, ਜਿਹੜਾ ਪਾਣੀ ਆਇਆ ਸੀ, ਉਹਦੇ ਨਾਲ ਲਗਭਗ ਦੇਖੋ ਦੋ ਦੋ ਫੁੱਟ ਡੂੰਘੀ ਜਿਹੜੀ ਹੈ ਖੱਡ ਪੈ ਚੁੱਕੀ ਹੈ ਇੱਥੇ। ਇੰਨਾ ਤੇਜ਼ ਪਾਣੀ ਦਾ ਵਹਾਅ ਸੀਗਾ ਤੇ ਪਹਿਲਾਂ ਇੱਦਾਂ ਪੱਧਰਾ ਸੀਗਾ ਇਹ, ਬਿਲਕੁਲ ਮਿੱਟੀ ਗਟਕਾ ਸਭ ਸਿੱਟਿਆ ਹੋਇਆ ਸੀਗਾ ਇਹਦੇ ਉੱਪਰ, ਤਾਂ ਠੋਸ ਜ਼ਮੀਨ ਸੀ ਤੇ ਪਾਣੀ ਦਾ ਐਡਾ ਤੇਜ਼ ਵਹਾਅ ਸੀਗਾ ਤੇ ਦੇਖੋ ਕਟਾਅ ਕਿੱਡਾ ਹੋਇਆ। ਤੇ ਹਾਲੇ ਤੱਕ ਜਿਹੜਾ ਤੁਸੀਂ ਪਾਣੀ ਦੇਖ ਰਹੇ ਹੋ ਨਾ, ਤੇ ਲਗਭਗ ਦੋ ਤੋਂ ਤਿੰਨ ਫੁੱਟ ਡੂੰਘਾ ਜਿਹੜਾ ਟੋਇਆ ਪਾ ਦਿੱਤਾ ਪਾਣੀ ਨੇ। ਪਾਣੀ ਆਪਣਾ ਰਾਹ ਕਦੀ ਵੀ ਨਹੀਂ ਛੱਡਦਾ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਨੇ ਕੀ ਹਾਲ ਕੀਤਾ। ਜਿਹੜੇ ਲੋਕ ਖੱਡਾਂ ਦੇ ਕੋਲ ਰਹਿੰਦੇ ਆ ਨਾ, ਉਹ ਪਲੀਜ਼ ਧਿਆਨ ਰੱਖਣ ਇਸ ਗੱਲ ਦਾ ਕਿ ਆਪਣੇ ਘਰਾਂ ਦੀ ਸੇਫਟੀ ਜ਼ਰੂਰ ਰੱਖੋ, ਕਿਉਂਕਿ ਮਾਹੌਲ ਇਸ ਟਾਈਮ ਇਦਾਂ ਦਾ ਬਣਿਆ ਹੋਇਆ ਕਿ ਬੱਦਲ ਫਟ ਜਾਂਦਾ ਹੈ, ਕਦੀ ਵੀ ਤੇਜ਼ ਬਾਰਿਸ਼ ਹੁੰਦੀ ਹੈ ਤਾਂ ਜਿਹੜੇ ਖੱਡਾਂ ਦੇ ਲਾਗੇ ਲੋਕ ਰਹਿੰਦੇ ਉਹਨਾਂ ਨੂੰ ਬਹੁਤ ਜ਼ਿਆਦਾ ਰਿਸਕ ਹੈ, ਤੇ ਆਪਣਾ ਧਿਆਨ ਰੱਖੋ ਜੀ। ਆਹ ਦੋਸਤੋ, ਉੱਪਰੋਂ ਜਿੰਨਾ ਵੀ ਮਲਬਾ ਰੁੜ ਕੇ ਆਇਆ ਨਾ, ਪੱਥਰ ਪੁੱਥਰ ਇਹ ਸਾਰਾ ਉੱਪਰੋਂ ਰੁੜ ਕੇ ਆਇਆ ਜੀ। ਜਿੰਨਾ ਪਾਣੀ ਦਾ ਵਹਾਅ ਸੀਗਾ, ਦੇਖ ਲਓ ਕਿੰਨੇ ਕਿੰਨੇ ਭਾਰੀ ਪੱਥਰ ਹੈਗੇ। ਇਹ ਸਾਰੇ ਵੱਡੇ ਵੱਡੇ ਪੱਥਰ ਜਿਹੜੇ ਉੱਪਰੋਂ ਪਾਣੀ ਰੋੜ ਕੇ ਲੈ ਕੇ ਆਏ। ਪਾਣੀ ਦਾ ਬਸ ਇੰਨਾ ਕੀ ਵਹਾਅ ਜਿਹੜਾ ਉਹ ਰਹਿ ਗਿਆ ਤੇ ਪੂਰੀ ਜਿਹੜੀ ਸਲੈਬ ਹੈ ਨਾ, ਇਹ ਭਰੀ ਹੋਈ ਸੀ ਪੂਰੀ। ਤੇ ਮਲਬਾ ਤੁਸੀਂ ਦੇਖ ਹੀ ਲਿਆ ਥੱਲੇ ਕਿੰਨਾ ਇਕੱਠਾ ਹੋਇਆ। ਤੇ ਹਾਲੇ ਵੀ ਜੇ ਗੱਲ ਕਰੀਏ ਤਾਂ ਬੱਦਲ ਬਹੁਤ ਜ਼ਿਆਦਾ ਘਣਾ ਬੱਦਲ ਹੈ ਹਾਲੇ ਵੀ ਉੱਪਰ ਪਹਾੜ ਦੇ, ਤਾਂ ਬਾਰਿਸ਼ ਆ ਸਕਦੀ ਹੈ ਕਦੀ ਵੀ। ਤੇ ਦੋਸਤੋ, ਦੇਖ ਲਓ ਕਿੰਨੇ ਕਿੰਨੇ ਭਾਰੀ ਪੱਥਰ ਹੈ, ਕਿ ਦੋ ਹੱਥਾਂ ਨਾਲ ਬੰਦੇ ਪੱਥਰ ਚੱਕ ਨਹੀਂ ਸਕਦਾ। ਲਗਭਗ ਵੀਹ ਕਿਲੋ ਤੋਂ ਦਸ ਕਿਲੋ, ਪੰਜ ਕਿਲੋ, ਦਸ ਕਿਲੋ, ਵੀਹ ਕਿਲੋ ਤੱਕ ਰੁੜ ਕੇ ਆਏ ਜੀ ਹੜ੍ਹ ਦੇ ਨਾਲ। ਫਿਰ ਬਹੁਤ ਜ਼ਿਆਦਾ ਹੈ, ਤਾਂ ਪਤਾ ਨਹੀਂ ਇਸ ਵਾਰੀ ਰੱਬ ਨੂੰ ਕੀ ਮਨਜ਼ੂਰ ਹੈ। ਬਰਸਾਤਾਂ ਚਾਹੀਦੀਆਂ ਨੇ, ਪਰ ਕੋਈ ਵੀ ਚੀਜ਼ ਜਦੋਂ ਲੋੜ ਤੋਂ ਵੱਧ ਹੋ ਜਾਂਦੀ ਹੈ ਨਾ, ਤਾਂ ਉਹ ਨੁਕਸਾਨ ਦਿੰਦੀ ਹੈ। ਤੇ ਉਹ ਤੁਸੀਂ ਦੇਖ ਹੀ ਰਹੇ ਹੋ ਕਿੱਡੇ ਕਿੱਡੇ ਟੋਏ ਪੈ ਚੁੱਕੇ ਆ ਜੀ। ਤੇ ਬਾਰਿਸ਼ ਜਿਹੜੀ ਹੈ ਜੀ ਬਹੁਤ ਤੇਜ਼ੀ ਨਾਲ ਤਾਂ ਬਹੁਤ ਸਪੀਡ ਨਾਲ ਬਾਰਿਸ਼ ਹੋ ਰਹੀ ਹੈ। ਲਗਭਗ ਵੀਹ ਮਿੰਟ ਹੋ ਗਏ ਆ ਬਾਰਿਸ਼ ਪੈਂਦੀ ਨੂੰ।